ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਅੱਜ ਦੀ ਵੀਡੀਓ ਪਿੰਡ ਸਿੱਖਾਂ ਵਾਲਾ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਵਪਾਰ ਦਾ ਬਾਈ ਦਾ ਕੰਮ ਆ, ਇੱਕ ਐਨੀਮਲ ਸੇਲ ਆ। ਪ੍ਰੋਪਰ ਡਿਟੇਲ ਆਪਾਂ ਤੁਹਾਨੂੰ ਬਾਈ ਤੋਂ ਲੈ ਦਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਆਪਣਾ ਪਿੰਡ ਸਿੱਖਾਂ ਵਾਲਾ, ਜ਼ਿਲ੍ਹਾ ਫਰੀਦਕੋਟ, ਜ਼ਿਲ੍ਹਾ ਸੀ ਕੋਟਕਪੂਰਾ ਜੀ।
ਮੋਬਾਈਲ ਨੰਬਰ ਦੱਸ ਦਿਓ ਜੀ।
7681990999, 7681990999।
ਠੀਕ ਆ ਬਾਈ। ਸੂਆ ਕਿੰਨਵਾਂ ਸੂਈ ਵੀ ਹੈ ਜੀ ਇਹ?
ਇਹ ਮੰਨ ਲਓ ਦੂਜਾ ਮੰਨ ਲਏ, ਕੋਈ ਤੀਜਾ ਮੰਨ ਲਏ।
ਆਪਣੀ ਲਿਆਂਦੀ ਆ?
ਆਪਣੀ ਲਿਆਂਦੀ ਹੋਈ।
ਠੀਕ ਆ ਬਾਈ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਉਹ ਤਾਂ 4-5 ਮਹੀਨਿਆਂ ਦੇ, ਬਸ 5-6 ਮਹੀਨੇ ਲਾ ਲਓ।
ਚਲੋ ਉਹ ਜਿਹੜਾ ਬੰਦੇ ਨੇ ਆਪਦੀ ਸਮਝ ਨਾਲ ਲੈਣੀ ਹੈ, ਜਿਹੜੇ ਬੰਦੇ ਨੇ ਲੈਣੀ। ਤੇ AI ਵਗੈਰਾ ਹੋਈ ਹੈ ਜੀ?
ਇਹ 22 ਦਿਨ ਹੋ ਗਏ ਜੀ।
22 ਦਿਨ ਹੋ ਗਏ।
ਹਾਂਜੀ।
ਠੀਕ ਆ ਬਾਈ, ਜਿਹੜਾ ਹੁਣ ਨੈਟ ਦੁੱਧ ਕਿੰਨਾ ਤਿਆਰ ਆ ਜੀ?
ਇਹਦੇ ਥੱਲੇ 7 ਲੀਟਰ ਦੁੱਧ ਤਿਆਰ ਹੈ।
ਜੋਕ ਕੇ ਦੇ ਦਾਂਗੇ ਬਾਈ?
ਹਾਂਜੀ ਹਾਂਜੀ।
ਥਣਾਂ ਦੀ ਓਕੇ ਆ ਜੀ?
ਥਣਾਂ ਦੀ ਓਕੇ ਆ ਜੀ, ਐ ਪੂਰੀ ਜਮਾਂ ਹੀ ਪੂਰੀ ਠੰਡੀ।
ਮਿਲਦੀ ਕਿਵੇਂ ਆ ਫਿਰ ਬਾਈ ਇਹ?
ਥਾਪੀ ਤੇ ਮਿਲਦੀ ਹੈ ਜੀ।
ਥਾਪੀ ਤੇ ਮਿਲ ਪੈਂਦੀ ਆ?
ਹਾਂਜੀ ਹਾਂਜੀ, ਪਹਾੜਾ ਪਾਓ ਅੱਗੇ ਜੀ।
ਇੱਕ ਨਾ ਮੈਂ ਜਦੋਂ ਆਇਆ ਤੇ ਆਫ ਕੈਮਰਾ ਗੱਲਬਾਤ ਹੋਈ ਆ, ਬਾਈ ਕਹਿੰਦਾ ਜਿਹੜੀ ਸੀਲ ਸਾਊ ਆ, ਇੰਨੀ ਤਾਂ ਕੋਈ ਗਾਂ ਵੀ ਨਹੀਂ ਹੁੰਦੀ, ਗਾਂ ਵੀ ਕਿਤੇ ਨਾ ਕਿਤੇ ਲੱਤ ਮਾੜੀ ਮੋਟੀ ਚੱਕ ਲੈਂਦੀ ਆ।
ਲਓ ਜੀ, ਐ ਨਾ ਜਿਵੇਂ ਮਰਜ਼ੀ ਬੰਦਾ, ਕੋਈ ਦਿੱਕਤ ਨਹੀਂ।
ਤੇ ਇਹ ਕਰਮ ਵਾਲੀ ਨੂੰ ਕੋਈ ਪਰਵਾਹ ਹੀ ਨਹੀਂ, ਬਰਫ ਹੀ ਆ ਨਿਰੀ, ਤੇ ਇਹਨੂੰ ਥਾਪੀ ਤੇ ਮਿਲਣ ਨੂੰ ਹੋਇਆ ਵੀ ਕੀ ਆ।
ਹਾਂਜੀ।
ਬਾਕੀ ਬਈ ਗਰਮੀ ਦੀ ਰੁੱਤ ਆ, 7 ਕਿਲੋ ਮੱਝ ਦਾ ਦੁੱਧ ਮਾਇਨੇ ਰੱਖਦਾ।
ਹਾਂਜੀ।
ਤੋਰ ਕੇ ਦਿਖਾ ਦਈਏ ਥੋੜਾ ਜਿਹਾ। ਸੂਆ ਚਾਹੇ ਦੂਜਾ ਮੰਨ ਲਿਓ, ਚਾਹੇ ਤੀਜਾ ਮੰਨ ਲਿਓ, ਬਾਈ ਕਹਿੰਦਾ ਆਪਾਂ ਲਿਆਂਦੀ ਹੋਈ ਆ। ਮਾਲਕਾਂ ਨੇ ਤਾਂ 3-4 ਮਹੀਨੇ ਕਹਿ ਕੇ ਦਿੱਤੀ ਆ ਵੀ 3-4 ਮਹੀਨੇ ਹੋ ਗਏ ਸੂਈ ਨੂੰ। ਤੁਸੀਂ ਆਪਦੀ ਸਮਝ ਨਾਲ ਲੈਣੀ ਆ, ਕਿਉਂਕਿ ਬਾਈ ਪੈਸੇ ਤੁਸੀਂ ਲਾਉਣੇ ਆ। ਜਿਹੜਾ 7 ਕਿਲੋ ਨੈਟ ਤਿਆਰ ਆ ਜੀ, ਉਹ 2 ਟਾਈਮ, 4 ਟਾਈਮ, ਚਾਹੇ 6 ਟਾਈਮ ਬਾਈ ਦੇ ਘਰੇ ਚਵਾਈ ਤੁਸੀਂ ਕਰ ਸਕਦੇ ਆ। ਥਣਾਂ ਦੀ ਓਕੇ ਆ, ਠੰਡੀ ਸੀਲ ਤੁਸੀਂ ਵੀਡੀਓ 'ਚ ਹੀ ਦੇਖ ਲਈ ਆ, ਤਾਂ ਕਰਕੇ ਮੈਂ ਸਪੈਸ਼ਲੀ ਦਿਖਾਈ ਆ ਜੀ। ਬਈ ਸੀਲ ਸਾਊ ਦਾ ਤਾਂ ਅੰਤ ਕੋਈ ਨਹੀਂ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਗੈਪ ਤੇ ਲੱਗੇ ਵੇ, ਹੱਥੀਂ ਚਵਾਈ ਵਾਲੇ ਥਣ ਆ, ਚਾਰ ਹੀ ਥਣ ਆ। ਥਣਾਂ ਦੀ ਡੰਨ ਆ ਬਾਈ, ਕੋਈ ਭੂਰ ਛਿੱਟਾ?
ਹਾਂਜੀ ਹਾਂਜੀ, ਕੋਈ ਨਹੀਂ ਭੂਰ ਛਿੱਟਾ ਜੀ, ਕੋਈ ਪਰਵਾਹ, ਆਪਣੀ ਜ਼ਿੰਮੇਵਾਰੀ।
ਆਪਣੀ ਜ਼ਿੰਮੇਵਾਰੀ ਆ ਜੀ। ਠੀਕ ਆ ਬਾਈ, ਮੁੱਲ ਜਾਇਜ਼ ਲੈਣ ਦੇਣ ਵਾਲਾ ਬਾਈ, ਗਰਮੀ ਦੇ ਸੀਜ਼ਨ ਵਾਲਾ।
ਇਹਦਾ ਮੁੱਲ ਜੀ ਆਪਾਂ ਦੇਣਾ 48,500, 48,500 ਦੀ ਦੇਣੀ। ਹਾਂ,
48,500 ਦੇਣੀ, ਕੱਲੀ ਛੋੜ ਹੀ ਕਰ।
ਛੋੜ ਹੀ ਹੋਣੀ ਹੈ।
ਠੀਕ ਆ, ਜਮਾ ਜਾਇਜ਼ ਮੁੱਲ ਆ ਜੀ। 7 ਕਿਲੋ ਦੁੱਧ ਮੱਝ ਦਾ ਮਾਇਨੇ ਰੱਖਦਾ। 48,500 ਜੀ।
ਹਾਂਜੀ, 48.5।
48,500 ਦੀ ਬਾਈ ਕਹਿੰਦਾ ਦੇਣੀ ਆ। ਕੋਈ ਬੰਦਾ ਸੌਦੇਬਾਜ਼ੀ 'ਚ ਨਾ ਪਵੇ, ਫਿਕਸ ਜਿਹਾ ਮੁੱਲ ਆ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ। ਹਾਈਟ ਦੀ ਗੱਲ ਕਰਕੇ ਮਾੜਾ ਜਿਹਾ ਬਾਈ ਬਰੋਬਰ ਹੋ ਜੀ।
ਇਹ 5 ਤੋਂ 5.5 ਦੇ ਵਿੱਚ ਵਿੱਚ।
ਲਓ ਜੀ, 5 ਦੇ ਆਸ-ਪਾਸ ਆ, 5 ਤੋਂ 5.5 ਦੇ ਵਿੱਚ ਵਿੱਚ ਹਾਈਟ ਹੋਊਗੀ।
ਸੇਵਾ ਥੋੜੀ ਜਿਹੀ ਘੱਟ ਵਾਲੇ ਘਰੋਂ ਆਈ ਵੀ ਆ ਹਨਾ ਬਾਈ, ਥੋੜੀ ਜਿਹੀ।
ਹਾਂਜੀ ਹਾਂਜੀ, ਇੱਕ ਨਾ ਹੀ ਹਰਾ ਖਾ ਕੇ ਖੁਸ਼ ਆਈ ਤੇ ਹਰਾ ਆਪਣੇ ਕੋਲੇ ਹੈ ਨਹੀਂ, ਤੇ ਹਰੇ ਤੇ ਪੂਰੀ ਖੁਸ਼ ਹੋ ਕੇ ਰੱਜ ਜਾਂਦੀ ਹੈ।
ਠੀਕ, ਛੋਟੀ ਆ ਜੀ। ਠੀਕ ਹੈ ਜੀ। ਹਾਂ, ਬਾਕੀ ਬਈ ਨਵੇਂ ਥਾਂ ਦਾ ਵੀ ਥੋੜਾ ਜਿਹਾ ਪਸ਼ੂ ਕਰ ਜਾਂਦਾ ਗਾ।
ਨਵੇਂ ਥਾਂ ਦੇ ਕਰਦੇ ਆ। ਕੱਟੀ ਲਿਆਂਦੀ ਇਹ ਵੀ ਆਪਣੇ ਬੇਲੀ ਦੀ ਆ ਕਿਸੇ ਦੀ, ਪਰ ਇਹ ਸੇਲ ਨਹੀਂ ਹੈਗੀ ਇਹਨੂੰ।
ਸਹੀ। ਠੀਕ ਹੈ ਜੀ। ਇਹ ਨਾਟ ਫॉर ਸੇਲ ਹੈ ਜੀ। ਠੀਕ ਹੈ ਜੀ, ਕੱਟੀ ਚੰਗੀ ਆ, ਥੋੜਾ ਜਿਹਾ ਨਵੇਂ ਥਾਂ ਦਾ ਉਪਰਾ ਕਰ ਜਾਂਦਾ ਪਸ਼ੂ। ਜਿਹੜਾ ਦੁੱਧ ਦਾ ਨੈਟ 7 ਕਿਲੋ ਤਿਆਰ ਆ, 48,500 ਰੇਟ ਡਿਮਾਂਡ ਆ। ਜਿਹਨੂੰ ਜਚੂਗੀ ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।